ਲੋਕ ਹਿੱਤ, ਲੋਕਾਂ ਦੀ ਆਵਾਜ਼।
ਹੁਣ ਜਿਹੜੀ ਰਾਜਾਸਾਂਸੀ ਹਲਕੇ ਅੰਦਰ ਜਿਹੜੀ ਕਿ ਇਹਨਾਂ ਬੀਬੀ ਨਵੀਂ ਲਿਆਣ ਕੇ ਥੋੜ੍ਹਾ ਹੀ ਟਾਈਮ ਹੋਇਆ ਅਜੇ, ਸੋਨੀਆ ਮਾਨ, ਉਹਨੂੰ ਜਿਹੜਾ ਵਾ ਉਹਦੇ ਆਪਣਾ ਸ਼ਹਿ ਤੇ ਜਿਹੜਾ ਉਹ ਬੰਦਿਆਂ ਦੇ FIR ਜਿਹੜੀ ਆ ਉਹ ਕੈਂਸਲ ਕਰਾਉਣ ਦੀ ਕੋਸ਼ਿਸ਼ ਕਰ ਰਹੀ ਆ। ਸੋ ਇਸੇ ਸਬੰਧ ਦੇ ਵਿੱਚ ਕਿਉਂਕਿ ਤਰਨਤਾਰਨ ਜਿਹੜਾ ਵਾ ਇਹਨੂੰ ਇਸ ਕਰਕੇ ਚੁਣਿਆ ਗਿਆ ਭਰਾਓ ਕਿ ਤਰਨਤਾਰਨ ਜਿਹੜੀ ਆ ਉਹ ਜਿਮਨੀ ਚੋਣ ਚੱਲ ਰਹੀ ਆ। ਇਸ ਕਰਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਸਾਰੇ ਹਲਕੇ ਦੇ ਲੋਕਾਂ ਨੂੰ ਕਿ ਇਹਨਾਂ ਦਾ ਖਾਸ ਕਰਕੇ ਧਿਆਨ ਰੱਖੋ, ਕਿਉਂਕਿ ਇਹ ਨਾ ਤੇ ਕਿਸਾਨਾਂ ਦੇ ਹੱਕ 'ਚ ਆ, ਨਾ ਇਹ ਮਜ਼ਦੂਰਾਂ ਦੇ ਹੱਕ 'ਚ ਆ, ਨਾ ਇਹ ਦੁਕਾਨਦਾਰਾਂ ਦੇ ਹੱਕ 'ਚ ਆ। ਭਰਾਓ, ਇਹਨਾਂ ਦਾ ਤਕੜੇ ਹੋ ਕੇ ਵਿਰੋਧ ਕਰੋ। ਅਸੀਂ ਨਹੀਂ ਕਹਿੰਦੇ ਫਲਾਨੀ ਪਾਰਟੀ ਨੂੰ ਵੋਟਾਂ ਪਾਓ, ਸਾਡੇ ਕਹਿਣ ਤੋਂ ਭਾਵ ਕਿ ਇਹਨਾਂ ਤੋਂ ਬਚੋ ਭਰਾਓ, ਕਿਉਂਕਿ ਇਹਨਾਂ ਦਾ ਜਿਹੜਾ ਵਾ ਵਿਰੋਧ ਕਰਨਾ ਬੜਾ ਜ਼ਰੂਰੀ ਆ, ਕਿਉਂਕਿ ਆਪਾਂ ਇਸ ਵਾਰ ਨਹੀਂ, ਇਸ ਗੱਲ, ਇਸ ਮੁੱਦੇ ਦੀ ਨਹੀਂ, ਇਸ ਤੋਂ ਪਿਛਲੇ ਵੀ ਆਪਾਂ ਜੋ ਕੁਝ ਵੇਖਦੇ ਆਏ ਆ, ਖਨੌਰੀ ਬਾਰਡਰ ਤੇ ਕੀ ਕੁਝ ਹੋਇਆ, ਇਸ ਤੋਂ ਬਾਅਦ ਵੀ ਕਿਸਾਨਾਂ ਨਾਲ ਲਗਾਤਾਰ ਧੱਕੇ, ਲੈਂਡ ਪੂਲਿੰਗ ਨੀਤੀ ਜਿਹੜੀ ਆ ਉਹ ਇਹਨਾਂ ਲਿਆਂਦਾ। ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਸੱਦੇ ਤੇ ਜੋ ਕਿ ਪਿਛਲੇ ਦਿਨੀਂ ਥਾਣਾ ਲੋਪੋਕੇ ਵਿਖੇ ਇੱਕ ਗਰੀਬ ਕਿਸਾਨ ਜਿਹਦੀ ਕਿ 2-3 ਕਿੱਲੇ ਜ਼ਮੀਨ ਸੀ, ਉਹਦੀ ਧੱਕੇ ਨਾਲ ਸਰਕਾਰੀ ਸ਼ਹਿ ਤੇ ਸਰਕਾਰੀ ਧਿਰ ਦੇ ਬੰਦਿਆਂ ਨੇ ਉਹਦੀ ਫਸਲ ਜਿਹੜੀ ਆ, ਉਹ ਝੋਨਾ ਜਿਹੜਾ ਸੀ ਉਹਦਾ ਵੱਢ ਲਿਆ ਗਰੀਬ ਦਾ। ਉਹਦੇ ਵਿੱਚ ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿਹੜੀ ਆ ਉਹ ਹੈ ਹੀ ਗਰੀਬਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਹੁੰਦੇ ਧੱਕੇ ਦੇ ਖਿਲਾਫ ਹੀ ਉਹ ਲੜਦੀ ਆਈ ਆ। ਇਸੇ ਤਹਿਤ ਭਰਾਓ ਥਾਣਾ ਲੋਪੋਕੇ ਵਿਖੇ ਇੱਕ ਧਰਨਾ ਲਾਇਆ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ, ਤੇ ਸਰਕਾਰੀ ਧਿਰ ਨੇ, ਸੱਤਾ ਧਿਰ ਨੇ ਆਪਣੇ ਬਲ ਦੇ ਜ਼ੋਰ ਦੇ ਨਾਲ ਉਹ ਕਿਸਾਨਾਂ ਦੇ ਉੱਤੇ ਟਰੈਕਟਰ ਚੜ੍ਹਾ ਕੇ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਭਰਾਓ, ਉੱਥੇ ਫੜ ਕੇ ਉਸ ਬੰਦੇ ਨੂੰ, ਉਹਨਾਂ ਬੰਦਿਆਂ ਨੂੰ, ਗੁੰਡਿਆਂ ਨੂੰ, ਬੰਦੇ ਨਹੀਂ ਮੈਂ ਕਹੂੰਗਾ, ਉਹਨਾਂ ਗੁੰਡਿਆਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋਨੀਆ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹਦਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਸੋਨੀਆ ਮਾਨ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਆਮ ਆਦਮੀ ਹਾਏ ਹਾਏ।
ਹਾਏ ਹਾਏ ਹਾਏ।
ਇਹਦਾ ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਕਰਾਉਣ ਵਾਲੀ ਬੀਬੀ ਦਾ ਰਹੇ ਹੀ ਕੱਖ ਨਾ।
ਸੰਧੂ ਦਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਬੀਬੀ ਮਰ ਗਈ ਹਾਏ ਹਾਏ, ਇਹਦਾ ਕਰੋ ਸਿਆਪਾ ਹਾਏ ਹਾਏ, ਆਮ ਆਦਮੀ ਪਾਰਟੀ ਹਾਏ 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 ਹਾਏ। ਇਸ ਲਈ ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਭਰਾਓ, ਇਹਨਾਂ ਦਾ ਜਿਹੜਾ ਚਿਹਰਾ ਵਾ, ਇਹ ਜਿਮਨੀ 'ਚ ਪਛਾਣਿਓ ਜੇ। ਇਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਦਰੋਹ ਨੂੰ ਵੇਖਦੇ ਹੋਏ ਇਹਨਾਂ ਨੂੰ ਕੈਂਸਲ ਕਰਨੀ ਪਈ। ਸੋ ਭਰਾਓ, ਇੰਨੀਆਂ ਬੇਨਤੀਆਂ ਕਰਦਾ, ਕਿਉਂਕਿ ਅੱਜ ਜਿਹੜਾ ਇਸੇ ਰੋਸ ਵਜੋਂ ਅੱਜ ਤਰਨਤਾਰਨ ਜ਼ਿਲ੍ਹੇ ਦੀ ਟੀਮ ਹੈ ਜਿਹੜੀ, ਉਹਨਾਂ ਵੱਲੋਂ ਜਿਹੜਾ ਝਬਾਲ ਜਿਹੜਾ ਉਹ ਸੋਨੀਆ ਮਾਨ ਦਾ ਜਿਹੜਾ ਪੁਤਲਾ ਉਹ ਫੂਕਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਭਰਾਓ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਕੋਈ ਸੋਸ਼ਲ ਮੀਡੀਆ ਤੋਂ ਰਹਿੰਦਾ ਖੁੰਦਾ ਪਤਾ ਲੱਗ ਜਾਣਾ ਵਾ। ਇਹ ਜਿਹੜੀ ਸਰਕਾਰ ਆ, ਬਦਲਾਅ ਵਾਲੀ ਸਰਕਾਰ ਆ, ਇਹ ਕਿਸਾਨਾਂ ਤੇ ਮਜ਼ਦੂਰਾਂ ਨੂੰ ਮਾਰਨ ਵਾਲੀ ਸਰਕਾਰ ਆ ਤੇ ਕਾਰਪੋਰੇਟ ਘਰਾਣਿਆਂ ਨੂੰ ਚੁੱਕਣ ਵਾਲੀ ਸਰਕਾਰ ਆ। ਕਿਉਂਕਿ ਆਪਾਂ ਇਹਨਾਂ ਨੂੰ ਵੇਖਿਆ ਵਾ, ਅੱਜ ਕਿਸਾਨ ਦਾ ਪਰਾਲੀ ਦਾ ਧੂੰਆਂ ਇਹਨਾਂ ਨੂੰ ਦਿਸਣ ਡਿਆ ਵਾ, ਪਰ ਇਹੀ ਪਰਾਲੀ ਜਦੋਂ ਇਹ ਕਾਰਪੋਰੇਟ ਘਰਾਣੇ ਹਜ਼ਾਰਾਂ ਪੈਸੋ ਕਿੱਲਿਆਂ ਦੀ ਚੁੱਕ ਕੇ ਖੜਦੇ ਆ, ਉਹਨਾਂ ਦੀ ਆਮਦਨ ਦਾ ਜਰੀਆ ਬਣਦਾ ਵਾ, ਉਹ ਵੀ ਪ੍ਰਦੂਸ਼ਣ ਜਿਹੜਾ ਚੜ੍ਹਦਾ, ਉਹ ਨਹੀਂ ਇਹਨਾਂ ਨੂੰ ਚੇਤੇ ਆਉਂਦਾ। ਅੱਜ ਇਹਨਾਂ ਨੂੰ ਕਿਸਾਨ ਚੇਤੇ ਆਉਂਦਾ ਵੀ ਉਹ ਪਰਾਲੀ ਬਾਲਦਾ। ਕੱਲ੍ਹ ਕਿਸਾਨ, ਪਰ ਜਿਹਦੀਆਂ ਬੋਦੀਆਂ ਦਿੱਲੀ ਦੇ ਹੱਥ 'ਚ ਆ, ਇਹਨਾਂ ਲੋਕਾਂ ਨੂੰ ਪਛਾਣਿਓ ਜੇ, ਇਹ ਤੁਹਾਡੇ ਨਹੀਂ ਜੇ ਬਣਨੇ। ਵੱਡੇ ਵੱਡੇ ਲਾਰੇ ਕਰਕੇ ਕੱਲ੍ਹ ਭੱਜੇ ਆ, ਭਲਕੇ ਵੀ ਭੱਜਣਗੇ। ਇਸ ਲਈ ਤਗੜੇ ਹੋ ਕੇ ਇਹਨਾਂ ਦਾ ਵਿਰੋਧ ਕਰੀਏ ਤਾਂ ਜੋ ਇਹਨਾਂ ਦਾ ਜਿਹੜਾ ਅਸਲੀ ਚਿਹਰਾ ਵਾ, ਉਹ ਸਾਹਮਣੇ ਆ ਸਕੇ। ਇਸ ਲਈ ਜਿੰਨੇ ਵੀ ਸਾਰੇ ਮੇਰੇ ਵੀਰ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ, welcome. ਪਰ ਮੈਂ ਹੁਣ ਕਹੂੰਗਾ ਹਰਪਾਲ ਸਿੰਘ ਨੂੰ, ਬੀਬੀ ਦਾ ਪਿੱਟ ਸਿਆਪਾ ਕਰੀਏ, ਲਾਓ ਲਾਂਬੂ ਇਹਨੂੰ। ਚੋਣ ਚੱਲਣ ਡਈ ਆ, ਇੱਥੇ ਵੀ ਇੱਕ ਹਲਕਾ ਇੰਚਾਰਜ ਚਹੇਤਾ ਵਾ ਹਰਮੀਤ ਸੰਧੂ। ਮੈਨੂੰ ਜਾਪਦਾ ਵੀ 22 ਦੇ ਵਿੱਚ ਇਹੋ ਹੀ ਲੋਕ ਆਂਹਦੇ ਸੀ ਵੱਡਾ ਸਮਗਲਰ ਆ, ਕਿਉਂਕਿ ਹੁਣ ਕੇਜਰੀਵਾਲ ਸਾਹਿਬ ਇਹੋ ਜਿਹਾ ਸ਼ੈਂਪੂ ਲਿਆਇਆ ਵਾ, ਜਿੱਥੇ ਉਹਨਾਂ ਨੂੰ ਧੋ ਦਿੱਤਾ ਵਾ, ਉਹ ਵਧੀਆ ਹੋ ਗਏ ਆ ਤੇ ਚੋਣ ਮੈਦਾਨ 'ਚ ਲੜਾਤਾ ਵਾ। ਇਸ ਲਈ ਭਰਾਓ, ਤਗੜੇ ਹੋ ਕੇ ਇਹਨਾਂ ਲੋਕਾਂ ਦਾ ਧਿਆਨ ਰੱਖਿਓ ਜੇ। ਇਹ ਬਹਿਰੂਪੀਏ ਜੇ, ਇਹ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਨਹੀਂ ਜੇ, ਇਹ ਟਰਾਲੀ ਚੋਰ ਜੇ, ਇਹ ਕਿਸਾਨਾਂ ਮਜ਼ਦੂਰਾਂ ਦਾ ਬੇੜਾ ਗਰਕ ਕਰਨ ਵਾਲੇ ਜੇ। ਇਹਨਾਂ ਦਾ ਭਰਾਓ ਖਾਸ ਧਿਆਨ ਰੱਖਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮਜ਼ਦੂਰਾਂ ਨਾਲ ਧੱਕਾ ਕਰਨ ਵਾਲੀ ਆਮ ਆਦਮੀ ਦਾ ਰਹੇ ਕੱਖ ਨਾ। ਮੈਂ ਡਾਕਟਰ ਗੁਰਭੇਜ ਸਿੰਘ ਨੂੰ ਕਹੂੰ, ਆਪਣੇ 2 ਮਿੰਟ ਵਿਚਾਰ ਰੱਖਣਗੇ ਡਾਕਟਰ। ਜੂਝ ਰਿਹਾ ਕਿਸਾਨਾਂ ਮਜ਼ਦੂਰਾਂ ਦਾ ਘਰ ਬਰਬਾਦ ਫਸਲਾਂ ਬਰਬਾਦ ਹੋ ਗਈਆਂ, ਪਰ ਇਹ ਜਿਹੜਾ ਮੁੱਖ ਮੰਤਰੀ ਆ, ਪਿਛਲੀ ਦਿਨੀਂ ਇੱਥੇ ਵੀ ਇਹਨੇ ਕਰੋੜਾਂ ਰੁਪਈਆਂ ਦਾ ਜਿਹੜਾ ਖਰਚਾ ਕਰਕੇ ਗਿਆ ਵਾ ਨਜਾਇਜ਼ ਇੱਕ ਜਿਮਨੀ ਜਿੱਤਣ ਦਾ ਕਰਕੇ, ਪਰ ਇਹਨੂੰ ਹੜ੍ਹ ਪੀੜਤ ਕਿਸਾਨ ਨਜ਼ਰ ਨਹੀਂ ਆਏ। ਉਹ ਕਿਸਾਨ ਕਿਹੜੀ ਜ਼ਿੰਦਗੀ ਜੀ ਰਹੇ ਆ, ਉਹਨਾਂ ਦੇ ਹਾਲਾਤ ਕੀ ਆ। ਇੱਥੇ ਤਾਂ ਜਿਹੜਾ 5 ਕਰੋੜ ਰੁਪਈਆ ਲਾਉਣਾ ਲਾ ਗਿਆ ਵਾ, ਪਰ ਉਹਨਾਂ ਦਾ ਦਰਦ ਨਹੀਂ ਪੁੱਛਦਾ, ਕਿਉਂਕਿ ਇਹ ਉਹ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਹੁੰਦਾ ਸੀ ਵੀ ਮੈਂ ਕਦੀ ਵੀ ਪੰਜਾਬ ਦੇ ਵਿੱਚ ਸਾਨੂੰ ਮੌਕਾ ਦਿਓ, ਧਰਨਾ ਨਹੀਂ ਲੱਗਣ ਦਿੰਦੇ, ਕਿਸਾਨ ਮਜ਼ਦੂਰ ਦਾ ਕੋਈ ਹੱਕ ਨਹੀਂ ਖੋਹੰਦਾ। ਮੈਨੂੰ ਜਾਪਦਾ ਵਾ ਅੱਜ ਕੋਈ ਵੀ ਕੰਮ ਜਿਹੜਾ ਵਾ ਉਹ ਧਰਨੇ ਤੋਂ ਬਿਨਾਂ ਨਹੀਂ ਹੁੰਦਾ। ਇਹਨਾਂ ਇਹੋ ਜਿਹਾ ਸਿਸਟਮ ਪੈਦਾ ਕਰਤਾ ਵਾ ਭਰਾਓ, ਇਸ ਲਈ ਇਹਨਾਂ ਨੂੰ ਪਛਾਣੋ। ਮੈਂ ਇਹ ਨਹੀਂ ਆਂਹਦਾ, ਪਰੇਡ ਵੀ ਕੀਤੀ ਤੇ ਪ੍ਰਬੰਧ ਦੇ ਹਵਾਲੇ ਕੀਤਾ, ਪਰ ਆਹ ਖਾਸਮ ਖਾਸ ਹੋਣ ਦੇ ਨਾਤੇ ਐਸ ਬੀਬੀ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਵਾ ਵੀ ਉਹ ਜਿਹੜਾ ਪਰਚਾ ਵਾ ਉਹਨੂੰ ਰੱਦ ਕਰਾਵਾਂ। ਇਸ ਲਈ ਭਰਾਓ, ਇਹ ਜਿਹੜੀ ਕੰਗਣਾ ਰਣੌਤ ਦੇ ਰਾਹ ਤੇ ਬੀਬੀ ਚੱਲਣ ਡਈ ਆ, ਕਿਉਂਕਿ ਅੱਜ ਸਾਰੇ ਪੰਜਾਬ ਚੋਂ ਕੇਜਰੀਵਾਲ ਦੀ ਜੇ ਸਿਰ ਕੱਢ ਆ ਤੇ ਇਹ ਬੀਬੀ ਆ ਭਰਾਓ। ਇਹਨਾਂ ਲੋਕਾਂ ਨੂੰ ਬਦਲਾਅ ਲਈ ਵੋਟਾਂ ਆਪਾਂ ਪਾਉਣੀਆਂ ਵਾ। ਇਹ ਲੋਕ ਨੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੀਆਂ ਹੱਕ ਜਿਹੜੇ ਕੁਚਲਣ ਡਏ ਆ, ਨੱਪਣ ਡਏ ਆ। ਆਹ ਜਿਹੜੀ ਬੀਬੀ ਆ, ਇਹਨੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੇ ਉੱਤੇ ਧੱਕਾ ਕਰਾਇਆ ਵਾ, ਮੈਨੂੰ ਪੰਜਾਬ ਦਾ ਵੀ ਲਖੀਮਪੁਰੀ ਖੀਰੀ ਵਾਲਾ ਜਿਹੜਾ ਕਾਂਡ ਆ, ਉਹਦਾ ਫੇਰ ਇਹ ਬੀਬੀ ਨੇ ਚੇਤਾ ਕਰਾਇਆ ਭਰਾਓ। 307 ਦਾ ਮੁਕੱਦਮਾ ਦਰਜ ਆ ਉਹਨਾਂ ਉਹ ਲੋਪੋਕੇ ਥਾਣੇ ਦੇ ਵਿੱਚ, ਪਰ ਇਹ ਬੀਬੀ ਦਾ ਜ਼ੋਰ ਲੱਗਾ ਹੋਇਆ ਵਾ ਵੀ ਉਹ ਜਿਹੜਾ ਪਰਚਾ ਵਾ ਉਹਨੂੰ ਰੱਦ ਕਰਾਵਾਂ। ਭਰਾਓ, ਜੇ ਇਸ ਤਰ੍ਹਾਂ ਧੱਕੇ ਸਰਕਾਰਾਂ ਕਰਦੀਆਂ ਰਹੀਆਂ, ਇਹ ਬਦਲਾਅ ਕਿੱਥੋਂ ਦਾ ਹੋਇਆ ਭਰਾਓ, ਬਦਲਾਅ? ਇਸ ਲਈ ਮੈਂ ਅੱਜ ਇਸ ਕਰਕੇ ਇੱਥੇ ਆਇਆ ਵੀ ਇੱਥੇ ਜਿਮਨੀ ਚੋਣ ਚੱਲਣ ਡਈ ਆ। ਭਰਾਓ, ਇਹ ਉਹ ਲੋਕ ਆ ਜਿਹੜੇ ਕੁਝ ਹੋਰ ਵਿਖਾ ਕੇ ਆਪਾਂ ਨੂੰ ਸੁਖਣੇ ਆਏ ਸੀ, ਅੱਜ ਇਹਨਾਂ ਬੇੜਾ ਗਰਕ ਕਰਤਾ ਘੇਰੇ ਘੇਰੇ ਪੰਜਾਬ ਦਾ ਭਰਾਓ। ਇਸ ਲਈ ਮੇਰੀ ਬੇਨਤੀ ਆ, ਇਹ ਜਿਹੜੇ ਟਰਾਲੀ ਚੋਰ ਨੇ, ਇਹਨਾਂ ਜਿਹੜਾ ਖਨੌਰੀ ਸ਼ੰਭੂ ਬਾਰਡਰ ਤੇ ਵੀ ਆਪਣੇ ਨਾਲ ਧੱਕਾ ਕੀਤਾ ਵਾ ਭਰਾਓ, ਇਹ ਜਿਹੜੇ ਬੰਦੇ, ਇਹਨਾਂ ਨੂੰ ਬਿਲਕੁਲੋਂ ਜਿਹੜੀ ਵੋਟ ਨਾ ਪਾਇਓ ਜੇ, ਇਹਨਾਂ ਦਾ ਹਰ ਜਗ੍ਹਾ ਤੇ ਵਿਰੋਧ ਕਰਿਓ ਜੇ, ਕਿਉਂਕਿ ਜਿਹੜੀ ਪਾਰਟੀ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਵਾ, ਦਿੱਲੀ ਭਰਾਓ ਆਪਣੇ ਲਈ ਖੈਰ ਹੱਥੀਂ ਨਹੀਂ ਜੇ। ਇਸ ਲਈ ਅੱਜ ਇੱਥੇ ਜਿਮਨੀ ਚੱਲਣ ਡਈ ਆ। ਮੈਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦਾ ਭਰਾਓ, ਇਹ ਜਿਹੜੇ ਬਦਲਾਅ ਵਾਲੇ ਆ, ਇਹਨਾਂ ਦਾ ਖਾਸ ਧਿਆਨ ਰੱਖਿਓ ਜੇ। ਇਹਨਾਂ ਪੰਜਾਬ ਦਾ ਬੇੜਾ ਗਰਕ ਕਰਤਾ ਜੇ, ਪੰਜਾਬ ਦਾ ਘਾਣ ਕਰਤਾ ਜੇ। ਇਹ ਜਿਹੜੀ ਬੀਬੀ ਆ, ਇਹ ਅੱਡੀ ਚੋਟੀ ਦਾ ਜ਼ੋਰ ਲਾ ਕੇ ਰਾਜਾ ਸਾਂਸੀ 'ਚ ਕਿਸਾਨਾਂ ਮਜ਼ਦੂਰਾਂ ਨਾਲ ਵੱਡੇ ਧੱਕੇ ਕਰਾਉਣ ਡਈ ਆ। ਇਸ ਲਈ ਭਰਾਓ, ਤਗੜੇ ਹੋ ਕੇ ਹਰ ਜਗ੍ਹਾ ਤੇ ਇਹ ਜਿਹੜੀ ਪਾਰਟੀ ਇਹਦਾ ਪਿੱਟ ਸਿਆਪਾ ਕਰੋ, ਤਾਂ ਜੋ ਲੋਕਾਂ ਨੂੰ ਘਰ ਘਰ ਜਾ ਕੇ ਦੱਸਿਆ ਜਾਵੇ ਵੀ ਇਹ ਜਿਹੜੇ ਲੋਕ ਆ, ਇਹ ਬਰੂਪੀ ਆ, ਵਿਖਾਵਾ ਕੁਝ ਹੋਰ ਆ, ਕਰਨੀ ਕੁਝ ਹੋਰ ਆ। ਇਸ ਲਈ ਭਰਾਓ, ਤਕੜੇ ਹੋ ਕੇ ਅੱਜ ਸਾਰੇ ਪੰਜਾਬ ਵਿੱਚ ਹਰ ਜਗ੍ਹਾ, ਹਰ ਕਸਬੇ ਤੇ ਇਸ ਬੀਬੀ ਦਾ ਜਿਹੜੇ ਆ ਪੁਤਲੇ ਫੂਕੇ ਜਾਣੇ ਆ ਭਰਾਓ, ਤੇ ਸਾਰੇ ਵੱਡੇ ਪੱਧਰ ਤੇ ਜਿਹੜੇ ਕਿਸਾਨ ਸਾਡੇ ਵੀਰ ਆ, ਮਜ਼ਦੂਰ ਆ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਆਹ ਲਾਇਆ ਪੁਤਲਾ ਫੂਕਿਆ ਜਿਹੜਾ ਝਬਾਲ ਦੇ ਵਿੱਚ, ਇਹਦਾ ਕੀ ਕਾਰਨ ਹੈ ਜੀ?
ਇਹਨਾਂ ਪਿਛਲੇ ਦਿਨੀਂ ਜਿਹੜਾ ਥਾਣੇ ਲੋਪੋਕੇ ਅਧੀਨ ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਨੇ ਇੱਕ ਜਿਹੜਾ ਉਹਨਾਂ ਧਰਨਾ ਲਾਇਆ ਸੀ, ਕਿਉਂਕਿ ਉਸ ਜਗ੍ਹਾ ਦੇ ਵਿੱਚ ਸਾਡੇ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਸੀ। ਉਹ ਧਰਨੇ ਦੇ ਵਿੱਚ ਇਸ ਬੀਬੀ ਦਾ ਇੱਕ ਖਾਸਮ ਖਾਸ ਆ, ਜਿਹੜਾ ਆਪਣੇ ਆਪ ਨੂੰ ਇਹਦਾ ਸਲਾਹਕਾਰ ਪੀਏ ਵੀ ਮੰਨਦਾ ਵਾ, ਉਹਨੇ ਆਣ ਕੇ ਕਿਸਾਨਾਂ ਤੇ ਟਰੈਕਟਰ ਚੜ੍ਹਾਇਆ, ਕਿਉਂਕਿ ਕਿਸਾਨਾਂ ਨੇ ਉੱਥੇ ਉਹਨੂੰ ਫੜ ਕੇ ਪ੍ਰਬੰਧ ਦੇ ਹਵਾਲੇ ਵੀ ਕੀਤਾ ਤੇ ਇਹਦਾ 307 ਦਾ ਪ੍ਰਬੰਧ ਨੇ ਪਰਚਾ ਦਰਜ ਉਹਦਾ ਜਿਹੜਾ ਕੀਤਾ ਵਾ। ਹੁਣ ਇਹ ਜਿਹੜੀ ਬੀਬੀ ਆ, ਇਹ ਪੂਰੀ ਕੇਜਰੀਵਾਲ ਤੱਕ ਪੱਬਾਂ ਭਾਰ ਆ ਵੀ ਉਹ ਜਿਹੜਾ ਪਰਚਾ ਵਾ ਉਹਨੂੰ ਰੱਦ ਕੀਤਾ ਜਾਵੇ। ਇਸ ਲਈ ਅੱਜ ਇਹ ਜਿਹੜਾ ਬੀਬੀ ਦਾ ਸਾਰੇ ਪੰਜਾਬ 'ਚ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਟੀਮ ਚੱਲਣ ਡਈ ਆ, ਇਸ ਬੀਬੀ ਦੇ ਜਿਹੜੇ ਥਾਂ ਥਾਂ ਤੇ ਆ ਉਹ ਪੁਤਲੇ ਫੂਕੇ ਗਏ ਆ।
ਪ੍ਰਧਾਨ ਜੀ, ਇਹ ਤੁਸੀਂ ਜਿਹੜਾ ਪੁਤਲਾ ਫੂਕਣ ਦਾ ਜਿਹੜਾ ਚੁਣਿਆ ਵਾ ਜ਼ਿਲ੍ਹਾ ਤਰਨਤਾਰਨ, ਇਹਦਾ ਕੀ ਕਾਰਨ ਹੈ ਜੀ?
ਇਹਦਾ ਜੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹਰ ਕਸਬੇ 'ਚ ਹੀ ਜਿਹੜਾ ਪੁਤਲੇ ਅੱਜ ਇਹਦੇ ਫੂਕੇ ਗਏ ਆ। ਅੱਜ ਸਾਡੀ ਜਿਹੜੀ ਆ ਨਾ ਆਪਣੇ ਝਬਾਲ ਦੀ ਟੀਮ ਸਾਰੀ ਇੱਥੇ ਮੈਂ ਤਦ ਅਸੀਂ ਆਏ ਆ, ਕਿਉਂਕਿ ਇੱਥੇ ਜਿਮਨੀ ਚੋਣ ਦਾ ਜਿਹੜਾ ਮੈਦਾਨ ਆ ਉਹ ਭਖਿਆ ਵਾ। ਇਸ ਲਈ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਆ ਨਾ, ਇਹ ਵਿਖਾਵਾ ਹੋ ਰਿਹਾ, ਕਰਦੇ ਕੁਝ ਹੋਰ ਆ। ਇਸ ਲਈ ਇਹਨਾਂ ਦਾ ਧਿਆਨ ਰੱਖਿਆ ਜਾਵੇ। ਇਹ ਉਹ ਜਮਾਤ ਆ ਕੇਜਰੀਵਾਲ ਦੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਜਿਹੜੀ ਆ ਉਹ ਹੱਕ 'ਚ ਨਾ ਕੱਲ੍ਹ ਚੱਲੀ ਆ ਤੇ ਨਾ ਅੱਜ ਚੱਲ ਸਕਦੀ ਆ। ਇਸ ਲਈ ਅਸੀਂ ਇੱਥੇ ਲੋਕਾਂ ਨੂੰ ਇਹ ਚੀਜ਼ ਦੱਸੀ ਆ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਬਿਲਕੁਲ ਵੋਟ ਦੇਣ ਦੇ ਹੱਕ 'ਚ ਨਹੀਂ। ਅਸੀਂ ਇਹ ਨਹੀਂ ਆਂਹਦੇ ਉਹਨੂੰ ਵੋਟ ਪਾਓ, ਪਰ ਜਿਹਦੀਆਂ ਬੋਦੀਆਂ ਦਿੱਲੀ ਦੇ ਹੱਕ 'ਚ ਆ ਭਰਾਓ, ਉਹਨਾਂ ਲੋਕਾਂ ਤੋਂ ਬਚਿਓ ਜੇ। ਇਸ ਲਈ ਆਪਣੀ ਸੋਚ ਕੇ ਵੋਟ ਪਾਇਓ ਜੇ। ਆਹ ਜਿਹੜੇ ਆ ਛਲਾਰੂ, ਇਹਨਾਂ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਇਹ ਕਿੰਨੇ ਕੁ ਕਿਸਾਨ ਦੇ ਮਜ਼ਦੂਰਾਂ ਦੇ ਹਿੱਤੀ ਆ, ਕਿਉਂਕਿ ਪਿਛਲੇ ਦਿਨੀਂ ਝਬਾਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਆਇਆ ਸੀ, ਆਪਾਂ ਵੇਖਿਆ ਟੈਂਟ ਤੇ ਸਰਕਾਰੀ ਖਰਚੇ ਦਾ ਕਿੰਨਾ ਉਹਨਾਂ ਨੇ ਘਾਣ ਕੀਤਾ। ਕੀ ਗੱਲ, ਮੁੱਖ ਮੰਤਰੀ ਨੂੰ ਉਹ ਹੜ੍ਹ ਪੀੜਤ ਸਾਡੇ ਕਿਸਾਨ ਨਹੀਂ ਦਿਸੇ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਬਾਂਹ ਫੜਨ ਵਾਸਤੇ ਜਥੇਬੰਦੀਆਂ ਅੱਗੇ ਆਈਆਂ ਵਾ? ਭਾਵੇਂ ਉਹ ਕਿਸੇ ਮਜ਼ਦੂਰ ਦਾ ਘਰ ਢੱਠਾ ਵਾ, ਭਾਵੇਂ ਕਿਸਾਨ ਦੀ ਜਿਹੜੀ ਉਹ ਫਸਲ ਬਰਬਾਦ ਹੋਈ ਆ, ਜਥੇਬੰਦੀਆਂ ਸਾਡੇ ਜਿਹੜੇ ਸਮਾਜ ਸੇਵੀ ਉਹ ਅੱਗੇ ਆਏ ਆ। ਅੱਜ ਇਹ ਸਰਕਾਰ ਸੀ ਜਿਹੜੀ ਉਹ ਬਿਆਨਾਂ ਤੇ ਐਲਾਨਾਂ ਤੱਕ ਸੀਮਤ ਰਹੀ ਆ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋਇਆ। ਇਸ ਲਈ ਅੱਜ ਜਿਹੜਾ ਇਹ ਸਰਕਾਰ ਦਾ ਨੰਗਾ ਚਿਹਰਾ ਇੱਥੇ ਕਰਕੇ ਲੋਕਾਂ ਨੂੰ ਦੱਸਿਆ ਵਾ, ਇੱਥੇ ਜਿਮਨੀ ਚੱਲਣ ਡਈ ਆ। ਭਰਾਓ, ਤੁਹਾਡੇ ਕੋਲ ਮੌਕਾ ਵਾ, ਇਹ ਲੋਕ ਆਉਣਗੇ, ਵਿਖਾਵੇ ਬੜੇ ਕਰਨਗੇ, ਬੜੇ ਤੁਹਾਨੂੰ ਸੁਪਨੇ ਵਿਖਾਉਣਗੇ। ਇਸ ਲਈ ਇਹਨਾਂ ਲੋਕਾਂ ਦਾ ਖਾਸ ਧਿਆਨ ਰੱਖਿਓ ਜੀ।
ਜੇ ਪ੍ਰਧਾਨ ਜੀ ਇਹ ਪਰਚਾ ਮੰਨ ਲਓ ਤੁਹਾਡੀ ਨਾ ਸੁਣਾਈ ਤਾਂ ਕੋਈ ਅਗਲਾ ਵੀ ਤੁਹਾਡਾ ਹੈਗਾ ਜੀ?
ਵੇਖੋ ਜੀ, ਜੇ ਪ੍ਰਬੰਧ ਨੇ ਉਹ ਪਰਚਾ ਕੈਂਸਲ ਕੀਤਾ ਤੇ ਤਗੜੀ ਛੇਤੀ ਜਿਹੜੀ ਆ ਪੰਜਾਬ ਲੈਵਲ ਤੇ ਉਹਦੀ ਮੀਟਿੰਗ ਕਰਕੇ ਤੇ ਵੱਡੇ ਐਕਸ਼ਨ ਦੇਵਾਂਗੇ।
ਧੰਨਵਾਦ ਜੀ। ਪ੍ਰਧਾਨ ਜੀ, ਜਿਵੇਂ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੁਣ ਅੱਜ ਕੱਲ੍ਹ, ਜਿਹੜਾ ਪਰਾਲੀ ਦੇ ਆਮ ਹੀ ਆਪਾਂ ਵੇਖ ਲੈਂਦੇ ਹਾਂ ਵੀ ਕਹਿੰਦੇ ਕਿਸਾਨ ਜਿਹੜਾ ਪਰਾਲੀ ਨੂੰ ਅੱਗ ਲਾਉਂਦਾ, ਉਹਦੇ ਤੇ ਤੁਹਾਡਾ ਕੋਈ ਜਿਹੜਾ ਵਾ ਕੀ?
ਵੇਖੋ ਜੀ, ਇਹ ਜਿਹੜੀਆਂ ਸਰਕਾਰਾਂ ਵਾ ਹਰ ਕਟਹਿਰੇ ਤੇ ਕਿਸਾਨ ਨੂੰ ਜਿਹੜੀਆਂ ਪ੍ਰਦੂਸ਼ਣ 'ਚ ਦੋਸ਼ੀ ਮੰਨਦੀਆਂ ਵਾ, ਕਿਉਂਕਿ ਕਿਸਾਨ ਦਾ ਜਿਹੜਾ ਵਾ ਉਹ ਕੋਈ ਪ੍ਰਦੂਸ਼ਣ ਨਹੀਂ ਗਾ, ਇਹ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਪ੍ਰਦੂਸ਼ਣ ਪੈਦਾ ਕਰਦੇ ਆ। ਅੱਜ ਕਿਸਾਨ ਦੇ ਖੇਤ 'ਚੋਂ ਹਜ਼ਾਰ ਹਜ਼ਾਰ ਏਕੜ ਦੀ ਜਿਹੜੀ ਇਕੱਠੀ ਪਰਾਲੀ ਇਹਨਾਂ ਖੜ ਕੇ ਉਹ ਜਿਹੜਾ ਪ੍ਰਦੂਸ਼ਣ ਆ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਦੀ ਆਮਦਨ ਬਣਨੀ ਆ ਤੇ ਕਿਸਾਨ ਨੂੰ ਇਹਨਾਂ ਦੋਸ਼ੀ ਬਣਾਇਆ ਵਾ, ਕਿਉਂਕਿ ਕਿਸਾਨ ਦਾ ਜਿਹੜਾ ਧੂੰਆਂ ਵਾ ਪਰਾਲੀ ਦਾ, ਇਹ ਬਿਲਕੁਲ ਪ੍ਰਦੂਸ਼ਣ ਨਹੀਂ ਕਰਦਾ। ਕਿਉਂਕਿ ਜਿੰਨੀ ਇਹਨਾਂ ਅੱਜ ਕਿਸਾਨ ਤੇ ਸਖਤੀ ਕੀਤੀ ਆ ਨਾ ਮਾਨ ਸਾਹਿਬ, ਇੰਨੀ ਕਿਤੇ ਨਸ਼ੇ ਤੇ ਕਰ ਦਿੰਦੇ ਹੋ, ਇੰਨੀ ਕਿਤੇ ਹੜ੍ਹ ਪੀੜਤ ਕਿਸਾਨਾਂ ਵੱਲ ਧਿਆਨ ਦੇ ਦਿੰਦੇ ਹੋ, ਪੰਜਾਬ ਦਾ ਬੇੜਾ ਗਰਕ ਹੋ ਚੱਲਿਆ ਉਹਨਾਂ ਦਾ ਧਿਆਨ ਦੇ ਦਿੰਦੇ ਹੋ, ਸ਼ਾਇਦ ਆਉਣ ਵਾਲਾ ਜਿਹੜਾ 27 ਚ ਮੌਕਾ ਲੋਕ ਤੁਹਾਨੂੰ ਦੇ ਦਿੰਦੇ। ਤੁਸੀਂ ਤਾਂ ਦਮਗਜੇ ਹੀ ਮਾਰਦੇ ਰਹਿ ਗਏ, ਗਰਾਊਂਡ ਲੈਵਲ ਤੇ ਕਿਸੇ ਨੂੰ ਵੀ ਕੁਝ ਨਹੀਂ ਦਿਸਦਾ। ਇਸ ਕਰਕੇ ਜਿਹੜਾ ਪਰਾਲੀ ਦਾ ਜਿਹੜਾ ਦੋਸ਼ੀ ਕਿਸਾਨ ਨੂੰ ਬਣਾਉਣ ਡਏ, ਉਹ ਬਿਲਕੁਲ ਉਹ ਗਲਤ ਆ। ਅਸੀਂ ਵੱਡੇ ਪੱਧਰ ਤੇ ਇਸ ਚੀਜ਼ ਦੀ ਸਰਕਾਰ ਦੀ ਉਹ ਨਿੰਦਾ ਕਰਦੇ ਆ। ਚਾਹੇ ਤਾਂ ਕਿਸਾਨ ਨੂੰ 10,000 ਰੁਪਈਆ ਏਕੜ ਪ੍ਰਤੀ ਪਰਾਲੀ ਸਾਂਭਣ ਦਾ ਦਿੱਤਾ ਜਾਵੇ, ਜੇ ਨਹੀਂ ਦਿੰਦੀ ਕਿਸਾਨ ਦੀ ਮਜਬੂਰੀ ਆ, ਸਾਡਾ ਕੋਈ ਸ਼ੌਂਕ ਨਹੀਂਗਾ, ਕਿਉਂਕਿ ਛੋਟਾ ਜ਼ਿਮੀਂਦਾਰ ਆ, ਉਹਦੇ ਕੋਲ ਪ੍ਰਬੰਧ ਹੀ ਹੈ ਨਹੀਂ ਵਿਚਾਰੇ ਕੋਲ ਸਾਂਭਣ ਜੋਗਾ, ਉਹ ਕੀ ਕਰੇ।